ਕੁਝ ਇਤਿਹਾਸਕ ਸਾਲ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਤੇ ਸੰਪਾਦਨਾ 1604 ਈਸਵੀ ਨੂੰ ਹੋਈ। ਸ੍ਰੀ ਹਰਿਮੰਦਰ ਸਾਹਿਬ ਵਿਖੇ ਸਰੋਵਰ ਦੀ ਪਟਵਾਈ ਦਾ ਆਰੰਭ 1577 ਈਸਵੀ ਨੂੰ ਹੋਇਆ। ਹਰਿਮੰਦਰ ਸਾਹਿਬ ਦੀ ਸੰਪੂਰਨਤਾ 1588 ਨੂੰ ਹੋਈ। ਸਿੱਖਾਂ ਨਾਲ ਮੁਗਲਾਂ ਦੀ ਪਹਿਲੀ ਲੜਾਈ 1628 ਈਸਵੀ ਨੂੰ ਹੋਈ। ਮਹਾਰਾਜਾ ਰਣਜੀਤ ਸਿੰਘ ਦਾ ਅੰਮ੍ਰਿਤਸਰ ਤੇ ਕਬਜ਼ਾ 1802 ਈਸਵੀ ਨੂੰ ਹੋਇਆ। ਗੋਬਿੰਦਗੜ੍ਹ ਦਾ ਕਿਲ੍ਹਾ ਬਣਿਆ 1805 ਤੋਂ ਲਾ ਕੇ 1809 ਈਸਵੀ ਤੱਕ। ਅੰਮ੍ਰਿਤਸਰ ਸ਼ਹਿਰ ਦੀ ਪਹਿਲੀ ਚਾਹ ਦੀ ਦੁਕਾਨ 1830 ਈਸਵੀ ਨੂੰ ਬਰੁੱਕ ਬੌਂਡ ਕੰਪਨੀ ਦੀ ਬਣੀ। ਅੰਮ੍ਰਿਤਸਰ ਵਿੱਚ ਪਹਿਲੀ ਰੇਲ ਚੱਲੀ 1858 ਤੋਂ ਲਾ ਕੇ 1859 ਦੇ ਦਰਮਿਆਨ। ਅੰਮ੍ਰਿਤਸਰ ਵਿੱਚ ਪਹਿਲਾ ਅਖਬਾਰ ਜਾਰੀ ਹੋਇਆ 1867 ਈਸਵੀ ਨੂੰ। ਅੰਮ੍ਰਿਤਸਰ ਵਿੱਚ ਹਾਲ ਗੇਟ ਬਣਿਆ 1873 ਤੋਂ ਲਾ ਕੇ 1874 ਤੱਕ। ਅੰਗਰੇਜ਼ ਐਚ.ਸੀ. ਹਾਲ ਦੇ ਨਾਮ ਤੇ ਇਸ ਦਾ ਨਾਮ ਹਾਲ ਗੇਟ ਰੱਖਿਆ ਗਿਆ। ਅੰਮ੍ਰਿਤਸਰ ਵਿੱਚ ਮਿਊਨਸੀਪਲ ਕਮੇਟੀ ਹੋਂਦ ਵਿੱਚ ਆਈ 1868 ਈਸਵੀ ਨੂੰ। ਸਿੱਖ ਰਹਿਤ ਮਰਿਆਦਾ ਦਾ ਪਹਿਲਾ ਵਿਆਹ 1628 ਈਸਵੀ ਨੂੰ ਹੋਇਆ। ਅਕਾਲ ਤਖਤ ਸਾਹਿਬ ਦੀ ਸਥਾਪਨਾ 1609 ਈਸਵੀ ਨੂੰ ਹੋਈ।